ਦੋਸਤੋ, ਮੈਂ ਅਮਰਜੀਤ ਕੌਰ ਹਿਰਦੇ ਗੁਰਪ੍ਰੀਤ ਕੌਰ ਧਾਲੀਵਾਲ ਦੀ ਪੁਸਤਕ ਚੁੱਪ ਦੇ ਬੋਲ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਇਹ ਪੁਸਤਕ ਮੈਨੂੰ ਮੇਰੀ ਭੈਣ, ਛੋਟੀ ਭੈਣ ਗੁਰਪ੍ਰੀਤ ਨੇ ਆਪਣੇ ਹੱਥੀਂ ਮੈਨੂੰ ਭੇਟ ਕੀਤੀ ਸੀ। ਬੜੀ ਪਿਆਰੀ, ਸੁਲਝੀ ਹੋਈ ਗੁਰਪ੍ਰੀਤ ਕੌਰ ਕਵਿਤਾ ਵੀ ਲਿਖਦੀ ਹੈ, ਕਹਾਣੀਆਂ ਵੀ ਲਿਖਦੀ ਹੈ। ਮੈਂ ਅਕਸਰ ਉਹਨੂੰ ਟੀਵੀ 'ਤੇ ਵੀ ਕਈ ਵਾਰੀ ਸੁਣਿਆ। ਉਹਦੀ ਇਸੇ ਕਲਮ ਤੋਂ ਹੀ ਕਾਵਿ ਸੰਗ੍ਰਹਿ ਆ ਚੁੱਕੇ ਨੇ, ਮੋਹ ਦੀਆਂ ਤੰਦਾਂ, ਸਿੱਲ੍ਹੀਆਂ ਹਵਾਵਾਂ, ਪਰ ਕਟੀ ਪਰਵਾਜ਼ ਤੇ ਉਹਦੇ ਲੇਖ ਸੰਗ੍ਰਹਿ ਨਜ਼ਰ ਤੇਰੀ ਨਜ਼ਰੀਆ ਮੇਰਾ ਤੇ ਇਹੀ ਹਥਲੀ ਕਿਤਾਬ ਚੁੱਪ ਦੇ ਬੋਲ, ਇਹ ਵੀ ਲੇਖ ਸੰਗ੍ਰਹਿ ਹੈ। ਮੈਂ ਉਹਦੀਆਂ ਕਵਿਤਾਵਾਂ ਵੀ ਪੜ੍ਹੀਆਂ ਨੇ, ਕਹਾਣੀਆਂ ਵੀ ਸੁਣੀਆਂ ਨੇ। ਅੱਛਾ ਲਿਖਦੀ ਹੈ, ਟੀਚਰ ਹੈ, ਅਧਿਆਪਕਾ ਹੈ, ਇਸ ਲਈ ਉਹ ਗੱਲ ਜਿਹੜੀ ਕਹਿੰਦੀ ਹੈ ਉਹ ਵੱਡਿਆਂ ਨੂੰ ਤਾਂ ਸਮਝ ਆ ਜਾਂਦੀ ਹੈ, ਬੱਚਿਆਂ ਦੇ ਵੀ ਉਹ ਸਮਝ ਆਉਣ ਵਾਲੀ ਹੁੰਦੀ ਹੈ। ਸਾਡੇ ਵਰਗੇ ਕਈ ਵਾਰੀ ਉੱਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ ਜਿਹੜੀਆਂ ਉਹ ਟੀਚਰ ਹੋਣ ਦੇ, ਅਧਿਆਪਕਾ ਹੋਣ ਦੇ ਨਾਤੇ ਉਹ ਬੱਚਿਆਂ ਲਈ ਬਹੁਤ ਅੱਛਾ ਲਿਖ ਰਹੀ ਹੈ, ਬੱਚਿਆਂ ਲਈ ਕਵਿਤਾਵਾਂ ਲਿਖ ਰਹੀ ਹੈ, ਲੇਖ ਲਿਖ ਰਹੀ ਹੈ। ਇਹਦੇ ਵਿੱਚ, ਲੇਖਾਂ ਦੇ ਵਿੱਚ ਉਹਨੇ ਕਿਤੇ ਕਿਤੇ ਆਪਣੀਆਂ ਕਵਿਤਾਵਾਂ ਦੇ ਵੀ ਝਲਕਾਰੇ ਦਿੱਤੇ ਨੇ। ਉਹ ਕਹਿੰਦੀ ਹੈ ਕਿ ਮੇਰੀ ਕਾਵਿ ਪਟਾਰੀ ਚੋਂ ਤੂੰ ਇਹ ਨਾ ਸੋਚ ਕਿ ਤੇਰੀਆਂ ਬੇਪਰਵਾਹੀਆਂ ਉਸ ਨੂੰ ਮਾਰ ਦੇਣਗੀਆਂ, ਵੇਖੀਂ ਤੂੰ ਭੁੱਲ ਕਰ ਰਿਹਾ ਹੈ, ਇਹ ਤਾਂ ਤਜਰਬਾ ਦੇਣਗੀਆਂ। ਇਹਨਾਂ ਦੇ ਸਿਰ ਤੇ ਉਹ ਵਿਚਰੂ ਵਿੱਚ ਦੁਨੀਆ ਸਿਰ ਉਠਾ, ਲਿਖੂ ਆਪਣਾ ਇਤਿਹਾਸ ਉਹ, ਝੋਲੀ ਵਿੱਚ ਲੱਖਾਂ ਤਜਰਬੇ ਸਮਾ। ਇੱਕ ਹੋਰ ਕਾਵਿ ਟੁਕੜੀ ਉਹ ਲਿਖਦੀ ਹੈ, ਜੇ ਗਰਮੀ ਬੜੀ ਏ, ਉੱਪਰੋਂ ਸਿਰ ਨੂੰ ਚੜ੍ਹੀ ਏ, ਬੈਠੋ ਬਿਠਾਓ, ਠੰਡਾ ਪਾਣੀ ਪੀਓ ਤੇ ਪਿਲਾਓ, ਗਰਮੀ ਉਸ ਦੀ ਉਤਾਰੋ ਤੇ ਆਪਣੀ ਵੀ ਭਜਾਓ। ਜੇ ਨਾ ਮੰਨੇ ਫਿਰ ਵੀ ਕੋਈ, ਆਖੋ ਚੰਗਾ ਫਿਰ ਚੱਲ, ਪਾਸੇ ਹਟ, ਜ਼ਰਾ ਹਵਾ ਆਉਣ ਦੇ। ਉਹਦੀਆਂ ਚੀਜ਼ਾਂ ਜਿਹੜੀਆਂ ਵਿਅੰਗ ਹੁੰਦੇ ਨੇ, ਚੁਟਕਲਿਆਂ ਵਰਗੀਆਂ ਹੁੰਦੀਆਂ ਨੇ, ਬੱਚਿਆਂ ਨੂੰ ਹਸਾਉਣ ਵਾਲੀਆਂ ਹੁੰਦੀਆਂ ਨੇ, ਖੁਸ਼ ਕਰਨ ਵਾਲੀਆਂ ਹੁੰਦੀਆਂ ਨੇ, ਹਲਕੀਆਂ ਫੁਲਕੀਆਂ ਹਲਕੀਆਂ ਫੁਲਕੀਆਂ ਗੱਲਾਂ ਕਰਨਾ, ਦੁੱਖ ਦੀਆਂ ਗੱਲਾਂ, ਭਾਰੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਪਰ ਜਿਹੜੀਆਂ ਕਿਸੇ ਨੂੰ ਹਸਾ ਲੈਣਾ ਜਿਹੜਾ, ਹਸਾ ਦੇਣਾ ਜਿਹੜਾ, ਉਹ ਬੜਾ ਮੁਸ਼ਕਿਲ ਕੰਮ ਹੈ।
ਕੁਛ ਲਾਈਨਾਂ ਮੈਂ ਹੋਰ ਉਹਦੀਆਂ, ਜਿਹੜਾ ਉਹਦਾ ਲੇਖ ਹੈ, ਪਿਆਰ ਇੱਕ ਕਬਜ਼ਾ ਹੀ ਹੈ। ਮੇਰੇ ਤੋਂ ਵਿਰੁੱਧ ਨੇ ਵਿਚਾਰ ਉਹਦੇ, ਮੈਂ ਕਹਿੰਦੀ ਹਾਂ ਪਿਆਰ ਕਬਜ਼ਾ ਨਹੀਂ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਸੁਤੰਤਰ ਆਜ਼ਾਦ ਹੋਂਦ ਹੈ ਬੰਦੇ ਦੀ। ਪਿਆਰ ਆਜ਼ਾਦ ਹੋਣਾ ਚਾਹੀਦਾ। ਉਹ ਕਹਿੰਦੀ ਪਿਆਰ ਕਬਜ਼ਾ ਹੀ ਹੈ। ਉਹਦੇ ਵਿੱਚ ਉਹ ਆਪਣੀ ਕਵਿਤਾ ਲਿਖਦੀ ਹੈ, ਪਿਆਰ ਕਬਜ਼ਾ ਹੈ ਤੇ ਪਹਿਚਾਣ ਵੀ, ਪਿਆਰ ਜੀਵਨ ਦੀ ਉਚਾਣ ਵੀ ਤੇ ਨਿਵਾਣ ਵੀ, ਪਿਆਰ ਸ਼ਕਤੀ ਵੀ ਤੇ ਕਮਜ਼ੋਰੀ ਵੀ, ਪਿਆਰ ਉਜਾੜ ਵੀ ਤੇ ਤੰਜੋਰੀ ਵੀ, ਪਿਆਰ ਪੰਖ ਵੀ ਤੇ ਜੰਜੀਰ ਵੀ, ਪਿਆਰ ਗਹਿਣਾ ਵੀ ਤੇ ਸਰੀਰ ਵੀ, ਪਿਆਰ ਰਾਜਾ ਵੀ ਤੇ ਵਜ਼ੀਰ ਵੀ। ਆਪੋ ਆਪਣੇ ਵਿਚਾਰ ਹੁੰਦੇ ਨੇ। ਅੱਛਾ ਲਿਖਦੀ ਹੈ ਭੈਣ ਗੁਰਪ੍ਰੀਤ। ਮੂੰਹ ਮੁਲਾਹਜ਼ੇਦਾਰੀਆਂ, ਫੇਸਬੁੱਕੀਏ ਯਾਰ ਬੜੇ, ਇੰਟਰਨੈਟ 'ਤੇ ਪਿਆਰ ਬੜੇ, ਕੁਝ ਕਰੀਏ ਪੋਸਟ ਤਾਂ ਲਾਈਕ ਕਰਨ ਨੂੰ ਮਿਲ ਜਾਂਦੇ ਤਿਆਰ ਬੜੇ। ਇਸ ਗੱਲ 'ਤੇ ਮੈਂ ਕਾਫੀ ਦੇਰ ਤੋਂ ਸੰਜੀਦਾ ਹੋਈ ਹੋਈ ਹਾਂ, ਤਾਂ ਮੈਂ ਫੇਸਬੁੱਕ 'ਤੇ ਬਹੁਤ ਘੱਟ ਪੇਸ਼ ਹੁੰਦੀ ਹਾਂ, ਇਸੇ ਕਰਕੇ ਕਿ ਜੇ ਤਾਂ ਫੋਟੋ ਪਾ ਦਿਓ ਤਾਂ ਨਾਈਸ ਜੀ, ਨਾਈਸ ਕਲਿੱਕ ਜੀ, ਵੈਰੀ ਗੁੱਡ ਜੀ, ਸੋਹਣੀ ਫੋਟੋ ਜੀ, ਅੱਤ ਆ ਜੀ। ਅਤੇ ਜੇ ਉਸੇ ਫੋਟੋ ਦੇ ਨਾਲ ਜੇ ਕਵਿਤਾ ਪਾਈ ਹੈ ਨਾ, ਉਹਦੇ 'ਤੇ ਕੋਈ ਰਿਸਪੋਂਸ ਨਹੀਂ। ਕਿਉਂ ਬਈ? ਸਿਰਫ ਔਰਤ ਦਾ ਤੁਹਾਨੂੰ ਫੇਸ ਹੀ ਕਿਉਂ ਚੰਗਾ ਲੱਗਦਾ? ਤੁਸੀਂ ਉਹਦੇ ਫੇਸ ਵੇਖ ਕੇ ਉਹਦੇ 'ਤੇ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਜੋ ਆਪਣੇ ਦਿਮਾਗ ਤੋਂ ਜਿਹੜੀ ਉਹ ਕੁਛ ਲਿਖ ਕੇ ਜਿਹੜਾ ਕੁਛ ਪਾਉਂਦੀ ਹੈ, ਉਹਨੂੰ ਤੁਸੀਂ ਕਿਉਂ ਨਹੀਂ ਪੜ੍ਹਦੇ? ਪੰਜਾਬ ਦੀ ਬੜੀ ਵੱਡੀ ਤਰਾਸਦੀ ਹੈ ਕਿ ਪੰਜਾਬੀਆਂ ਨੂੰ ਪੜ੍ਹਨ ਦੀ ਆਦਤ ਅਜੇ ਵੀ ਨਹੀਂ ਪਈ। ਪੜ੍ਹਨਾ ਬਹੁਤ ਚੰਗੀ ਆਦਤ ਹੈ। ਪੜ੍ਹਨਾ ਸਾਨੂੰ ਬਹੁਤ ਸਾਰੇ ਦੁੱਖਾਂ ਤੋਂ, ਮਨ ਦੇ ਕਲੇਸ਼ਾਂ ਤੋਂ ਸਾਨੂੰ ਨਿਜਾਤ ਦਿਵਾਉਂਦਾ ਹੈ। ਇਸ ਲਈ ਸਾਨੂੰ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ। ਇੱਦਾਂ ਦੀਆਂ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ ਜਿਹੜੀਆਂ ਬੱਚਿਆਂ ਨੂੰ ਵੀ ਸੁਮੱਤ ਦਿੰਦੀਆਂ ਨੇ ਅਤੇ ਵੱਡਿਆਂ ਨੂੰ ਵੀ ਕਈ ਭੁੱਲੀਆਂ ਵਿਸਰੀਆਂ ਗੱਲਾਂ ਜਿਹੜੀਆਂ ਸਾਡੀਆਂ ਹੀ ਸਾਨੂੰ ਯਾਦ ਕਰਾਉਂਦੀਆਂ ਨੇ। ਸੋ ਗੁਰਪ੍ਰੀਤ ਨੂੰ ਬਹੁਤ ਵਧਾਈ। ਇੱਕ ਕਿਤਾਬ ਉਹਨੇ ਮੈਨੂੰ ਹੋਰ ਦਿੱਤੀ ਹੋਈ ਹੈ, ਉਹ ਵੀ ਜਿੱਦਣ ਹੱਥ ਆ ਗਈ, ਉਹਨੇ ਮੈਨੂੰ ਕਿਹਾ ਸੀ ਇਹਦੇ 'ਤੇ ਕੁਛ ਲਿਖ ਕੇ ਭੇਜੋ। ਮੈਂ ਉਹਦੇ ਤੋਂ, ਹਾਂ, ਗੁਰਪ੍ਰੀਤ ਤੇਰੇ ਤੋਂ ਬਹੁਤ ਤਹਿ ਦਿਲੋਂ ਮਾਫੀ ਮੰਗਦੀ ਹਾਂ ਇਸ ਗੱਲ ਦੀ ਕਿ ਮੈਂ ਕੁਛ ਆਪਣੇ ਨਿੱਜੀ ਰੁਝੇਵਿਆਂ ਦੇ ਵਿੱਚ ਨਾਵਲ ਲਿਖ ਰਹੀ ਹਾਂ। ਤੈਨੂੰ ਪਤਾ ਬੜਾ ਵੱਡਾ ਕਾਰਜ ਹੁੰਦਾ ਨਾਵਲ ਲਿਖਣਾ, ਇਸੇ ਲਈ ਬਾਹਰ ਅੰਦਰ ਵੀ ਥੋੜ੍ਹਾ ਘੱਟ ਹੀ ਮੈਂ ਧਿਆਨ ਦਿੰਦੀ ਹਾਂ ਜਾਣ ਆਉਣ ਦਾ। ਮੈਂ ਆਪਣੇ ਨਾਵਲ ਦੇ ਵਿੱਚ ਰੁੱਝੀ ਹੋਈ ਹਾਂ। ਵੱਡੀ ਰਚਨਾ ਹੈ ਨਾਵਲ ਮੇਰੀ, ਸ਼ਾਇਦ ਮੈਨੂੰ ਉਹਦੇ ਦੋ ਹਿੱਸੇ ਕਰਨੇ ਪੈਣ।
ਤੇ ਮੈਂ ਤੇਰੀ ਕਿਤਾਬ ਤੇ ਕੁਛ ਲਿਖ ਨਹੀਂ ਸਕੀ। ਕਦੀ ਲਿਖਾਂਗੀ ਜ਼ਰੂਰ, ਕਿਉਂਕਿ ਮੇਰੇ ਕੋਲੇ ਹੋਰ ਵੀ ਬੜੀਆਂ ਕਿਤਾਬਾਂ ਤੇ ਲਿਖਿਆ ਪਿਆ ਹੈ ਔਰ ਲਿਖਣ ਵਾਲਾ ਵੀ ਪਿਆ ਹੈ। ਕਦੀ ਮੈਂ ਲਿਖਾਂਗੀ ਜ਼ਰੂਰ, ਹੁਣ ਇੰਨਾ ਸਵੀਕਾਰ ਕਰੀਂ। ਸਤਿ ਸ਼੍ਰੀ ਅਕਾਲ।